ਸਾਰੀ ਟੀਮ ਨੇ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਇਹ ਸਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਿੰਨ ਵਿਅਕਤੀ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ ਅਸੀਂ ਟਰੇਸ ਕਰਕੇ ਤਿੰਨੋਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਲਖਵਿੰਦਰ ਲੱਕੀ ਇਹ ਪਿੰਡ ਬਾਂਡੀ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਕਾਫੀ ਦੇਰ ਤੋਂ ਜਿਹੜਾ ਹੈ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਇੱਥੇ ਆਇਆ ਹੋਇਆ ਬਠਿੰਡਾ ਦੇ ਵਿੱਚ ਰਹਿੰਦਾ ਤੀਜਾ ਦੋਸ਼ੀ ਜਮਨਾਈਲ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ ਤੇ ਇਹਨਾਂ ਦੇ ਵਿੱਚ ਕੋਲੋ ਜਿਹੜਾ ਬਰਾਮਦ 12 ਬੋਰ ਦੇ ਜਿਹੜੇ ਰਾਈਫਲ ਉਹ ਕਰ ਲਈ ਨਾਲ ਜਿਹੜੇ ਕਾਰਤੂਸ ਸੀਗੇ ਜਿੰਦਾ ਕਾਰਤੂਸ 5 ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ ਇਹਨਾਂ ਦੇ ਟੈਗ ਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ ਕਿਉਂਕਿ ਜਿਹੜਾ ਲਖਵਿੰਦਰ ਲੱਕੀਆ ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀ ਕਿ ਇਹਨੇ ਬਾਹਰ ਲੈਣਾ ਸੀ ਫਾਰਮ ਦੇ ਵਿੱਚ ਤੇ ਇਸ ਦੀ ਪਲੈਨਿੰਗ ਸੀ ਕਿ ਇਸ ਸਰਕਲ ਦੇ ਨਾਲ ਜਿਹੜਾ ਹੈਗਾ ਕੋਈ ATM ਜਾਂ ਬੈਂਕ ਦੇ ਜਿਹੜੇ ਲੁੱਟਣ ਦੀ ਕੈਸ਼ ਲੁੱਟਣ ਦੀ ਵਾਧਾ ਤੁਹਾਨੂੰ ਇਹਨਾਂ ਇੰਜਾਮ ਦੇਣਾ ਸੀਗਾ। ਸੈਕਿੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ ਇਹਦੀ ਫਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀ ਨਾਲ ਲੜਾਈ ਹੋਈ ਸੀ ਕਿ ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ। ਤੇ ਆਪਣੀ ਉਸ ਲੜਾਈ ਦਾ ਜਿਹੜਾ ਇਹਦੇ ਨਾਲ ਲੜਾਈ ਕੀਤੀ ਸੀ ਜਿਹਨਾਂ ਦੋਸ਼ੀਆਂ ਨੇ ਜਿਹੜੇ ਬੰਦਿਆਂ ਨੇ ਉਹਨਾਂ ਦੇ ਨਾਲ ਉਹ ਇਹ ਬਦਲਾ ਲੈਣਾ ਚਾਹੁੰਦਾ ਸੀਗਾ ਇਸ ਵਾਸਤੇ ਇਹਨਾਂ ਨੇ ਕੋਈ ਪਲੈਨਿੰਗ ਨੇ ਤਿਆਰ ਜਿਹੜੀ ਰਾਈਫਲ ਦੀ ਜਿਹੜੀ ਚੋਰੀ ਕੀਤੀ ਸੀਗੀ। ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਉਸ ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ ਉਸੇ ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ 11-12 ਦੀ ਰਾਤ ਨੂੰ ਤਕਰੀਬਨ 2 ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ ਦੇ ਪਹੁੰਚ ਕੇ ਉਹਨਾਂ ਨੂੰ ਪੈਟਰੋਲ ਤੇਲ ਪੋਣ ਵਾਸਤੇ ਗਿਆ ਤੇ ਉਹਨੂੰ ਗਾੜ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉਸ ਗਨ ਜਿਹੜੀ ਚੋਰੀ ਕਰਕੇ ਉਹ ਤੋਂ ਫਰਾਰ ਹੋ ਗਏ ਇਹ ਤੁਨ ਦੱਸੀ ਸੀਗੇ ਇਨਵੋਲ ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਏ ਇਹਨਾਂ ਕੋਲੋਂ ਅਸੀਂ ਜਿਹੜੀ ਰਾਈਫਲ ਹੈ ਉਹ ਬਰਾਮਦ ਕਰ ਲਈ ਨਾਲ ਇਹਨਾਂ ਨੇ ਜਿਹੜੇ ਵੈਪਨ ਇਹਨਾਂ ਕੋਲ ਸੀਗੇ ਇੱਕ ਤਲਵਾਰ ਸੀਗੀ ਇੱਕ ਨਲਕੇ ਵੀ ਹੱਥੀ ਸੀਗੀ ਜਦੋਂ ਨਿਵਾਰਦਾ ਤੋਂ ਅੰਜਾਮ ਦਿੱਤਾ ਉਹ ਵੀ ਇਹਨਾਂ ਕੋਲ ਬਰਾਮਦ ਕਰ ਲਈ ਜੀ